ਇੱਥੇ ਅਟਾਰੀ ਵਾਹਘਾ ਬਾਰਡਰ ਤੇ ਖੜੇ ਹਾਂ ਤੇ ਜਿਹਦੇ ਵਿੱਚ ਜਿਹੜਾ ਪਹਿਲਗਾਮ ਤੇ ਇੱਕ ਅਟੈਕ ਕੀਤਾ ਗਿਆ, ਜਿੱਥੇ 26 ਨਿਰਦੋਸ਼ ਸਾਡੇ ਹਿੰਦੁਸਤਾਨੀ ਨਾਗਰਿਕਾਂ ਦਾ ਕਤਲ ਕੀਤਾ ਗਿਆ, ਉਹਦੇ ਅਗੇਂਸਟ ਆਪਰੇਸ਼ਨ ਸਿੰਦੂਰ ਜਿਹੜਾ ਲਾਂਚ ਕੀਤਾ ਗਿਆ ਭਾਰਤ ਸਰਕਾਰ ਵੱਲੋਂ ਐਂਡ ਸਾਡੀ ਜਵਾਨਾਂ ਵੱਲੋਂ, ਉਹਦੇ ਵਿੱਚ ਜਿਹੜਾ ਕਿ ਬਦਲਾ ਲਿੱਤਾ ਗਿਆ ਜਿਹੜੇ ਉਹਨਾਂ 26 ਸਿੰਦੂਰ ਜਾਂ ਉਹਨਾਂ ਲੋਕਾਂ ਦਾ ਜਿਨ੍ਹਾਂ ਦੇ ਮੰਗ ਉਜਾੜੀ ਗਈ ਹੈ। ਨੌ ਅਲੱਗ-ਅਲੱਗ ਥਾਵਾਂ ਤੇ ਉਹਨਾਂ ਦੇ ਜਿੱਥੇ ਜੈਸ਼-ਏ ਮੁਹੰਮਦ ਤੇ ਮੁਹੰਮਦ ਸੈਯਦ ਉਹਨਾਂ ਦੇ ਟਿਕਾਣੇ ਤੇ ਜਿਹੜਾ ਅਟੈਕ ਕੀਤਾ ਗਿਆ, ਆਪਾਂ ਉਹਦਾ ਬੜਾ ਸਵਾਗਤ ਕਰਦੇ ਹਾਂ। ਹਿੰਦੁਸਤਾਨ ਦਾ ਇੱਕ ਇੱਕ ਨਾਗਰਿਕ ਫੈਸਲੇ ਤੇ ਬੜਾ ਖੁਸ਼ ਹੈ। ਤੁਸੀਂ ਅੱਜ ਵੇਖ ਰਹੇ ਹੋ ਸਾਰੀ ਦੁਕਾਨਾਂ ਖੁੱਲੀਆਂ ਹਿੰਦੁਸਤਾਨ ਦੇ, ਕਿਸੇ ਵੀ ਤਰੀਕੇ ਦਾ ਕੋਈ ਡਰ ਦਾ ਮਾਹੌਲ ਨਹੀਂ ਹੈ। ਲੋਕੀ ਇਹਦਾ ਸਵਾਗਤ ਕਰ ਰਹੇ ਤੇ ਲੋਕੀ ਆਪਾਂ ਅੱਜ ਇੱਥੇ ਬਾਰਡਰ ਤੇ ਆਏ ਹਾਂ ਤੇ ਲੋਕਾਂ ਦੇ ਵਿੱਚ ਵੇਖੋ, ਸਾਰੇ ਦੇ ਵਿੱਚ ਖੁਸ਼ੀ ਦੀ ਲਹਿਰ। ਅੱਜ ਪਾਕਿਸਤਾਨ ਦੇ ਨਾਲ ਸਾਡੀ ਯੁੱਧ ਬੜੀ ਦੇਰ ਤੋਂ ਚੱਲਿਆ ਆ ਰਿਹਾ ਸੀ, ਜਿਹਦੇ ਵਿੱਚ ਕਿ ਪਾਕਿਸਤਾਨ ਦੀ ਆਪਣੀਆਂ ਜਿਹੜੇ ਉਹਨਾਂ ਦੇ ਲੋਕਾਂ ਜਿਹੜੇ ਉਹਨਾਂ ਨੇ ਅੱਜ ਆਤੰਕਵਾਦ ਨੂੰ ਪ੍ਰਫੁੱਲਤ ਕਰਦੇ ਆ ਰਹੇ, ਜਿਨ੍ਹਾਂ ਦੇ ਇੰਨੇ ਹੌਸਲੇ ਬੁਲੰਦ ਸੀ ਕਿ ਉਹ ਹਿੰਦੁਸਤਾਨ ਦੇ ਵਿੱਚ ਆ ਕੇ ਇੱਥੇ ਬੜੇ ਖੁੱਲ੍ਹੇਆਮ ਆਉਂਦੇ ਸੀ, ਕਿਸੇ ਦਾ ਵੀ ਕਤਲ ਕਰਕੇ ਜਾਂਦੇ ਸੀ। ਅੱਜ ਉਹਨਾਂ ਨੂੰ ਪਤਾ ਲੱਗ ਗਿਆ ਕਿ ਹਿੰਦੁਸਤਾਨ ਹੁਣ ਚੁੱਪ ਰਹਿਣ ਵਾਲਾ ਨਹੀਂ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਮਾਰੇਗਾ, ਉਹਨਾਂ ਦੇ ਘਰ ਦੇ ਵਿੱਚ ਵੜ ਕੇ ਮਾਰੇਗਾ।
ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਵੰਦੇ ਮਾਤਰਮ! ਵੰਦੇ ਮਾਤਰਮ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਹਿੰਦੁਸਤਾਨ ਜਿੰਦਾਬਾਦ! ਹਿੰਦੁਸਤਾਨ ਜਿੰਦਾਬਾਦ! ਵੰਦੇ ਮਾਤਰਮ! ਵੰਦੇ ਮਾਤਰਮ!
ਮੇਰਾ ਨਾਮ ਗੌਰਵ ਸ਼ਰਮਾ ਹੈ, ਚੇਅਰਮੈਨ ਸੰਵਿਧਾਨ ਸੁਰੱਖਿਆ ਸੰਘਰਸ਼ ਸਮਿਤੀ ਤੋਂ। ਐਂਡ ਅੱਜ ਆਪਾਂ ਇੱਥੇ ਅਟਾਰੀ ਵਾਹਘਾ ਬਾਰਡਰ ਤੇ ਖੜੇ ਹਾਂ ਤੇ ਜਿਹਦੇ ਵਿੱਚ ਜਿਹੜਾ ਪਹਿਲਗਾਮ ਤੇ ਇੱਕ ਅਟੈਕ ਕੀਤਾ ਗਿਆ, ਜਿੱਥੇ 26 ਨਿਰਦੋਸ਼ ਸਾਡੇ ਹਿੰਦੁਸਤਾਨੀ ਨਾਗਰਿਕਾਂ ਦਾ ਕਤਲ ਕੀਤਾ ਗਿਆ, ਉਹਦੇ ਅਗੇਂਸਟ ਆਪਰੇਸ਼ਨ ਸਿੰਦੂਰ ਜਿਹੜਾ ਲਾਂਚ ਕੀਤਾ ਗਿਆ ਭਾਰਤ ਸਰਕਾਰ ਵੱਲੋਂ ਐਂਡ ਸਾਡੀ ਜਵਾਨਾਂ ਵੱਲੋਂ, ਉਹਦੇ ਵਿੱਚ ਜਿਹੜਾ ਕਿ ਬਦਲਾ ਲਿੱਤਾ ਗਿਆ ਜਿਹੜੇ ਉਹਨਾਂ 26 ਸਿੰਦੂਰ ਜਾਂ ਉਹਨਾਂ ਲੋਕਾਂ ਦਾ ਜਿਨ੍ਹਾਂ ਦੇ ਮੰਗ ਉਜਾੜੀ ਗਈ ਹੈ। ਉਹਦੇ ਵਿੱਚ ਨੌ ਅਲੱਗ-ਅਲੱਗ ਥਾਵਾਂ ਤੇ ਉਹਨਾਂ ਦੇ ਜਿੱਥੇ ਜੈਸ਼-ਏ ਮੁਹੰਮਦ ਤੇ ਮੁਹੰਮਦ ਸੈਯਦ ਉਹਨਾਂ ਦੇ ਟਿਕਾਣੇ ਤੇ ਜਿਹੜਾ ਅਟੈਕ ਕੀਤਾ ਗਿਆ, ਆਪਾਂ ਉਹਦਾ ਬੜਾ ਸਵਾਗਤ ਕਰਦੇ ਹਾਂ। ਹਿੰਦੁਸਤਾਨ ਦਾ ਇੱਕ ਇੱਕ ਨਾਗਰਿਕ ਅੱਜ ਇਸ ਫੈਸਲੇ ਤੇ ਬੜਾ ਖੁਸ਼ ਹੈ। ਤੁਸੀਂ ਅੱਜ ਵੇਖ ਰਹੇ ਹੋ ਸਾਰੀ ਦੁਕਾਨਾਂ ਖੁੱਲੀਆਂ ਹਿੰਦੁਸਤਾਨ ਦੇ ਵਿੱਚ, ਕਿਸੇ ਵੀ ਤਰੀਕੇ ਦਾ ਕੋਈ ਡਰ ਦਾ ਮਾਹੌਲ ਨਹੀਂ ਹੈ। ਲੋਕੀ ਇਹਦਾ ਸਵਾਗਤ ਕਰ ਰਹੇ ਤੇ ਲੋਕੀ ਆਪਾਂ ਅੱਜ ਇੱਥੇ ਬਾਰਡਰ ਤੇ ਆਏ ਹਾਂ ਤੇ ਲੋਕਾਂ ਦੇ ਵਿੱਚ ਵੇਖੋ, ਸਾਰੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਲੋਕੀ ਅੱਜ ਪਾਕਿਸਤਾਨ ਦੇ ਨਾਲ ਸਾਡੀ ਯੁੱਧ ਬੜੀ ਦੇਰ ਤੋਂ ਚੱਲਿਆ ਆ ਰਿਹਾ ਸੀ, ਜਿਹਦੇ ਵਿੱਚ ਕਿ ਪਾਕਿਸਤਾਨ ਦੀ ਆਪਣੀਆਂ ਜਿਹੜੇ ਉਹਨਾਂ ਦੇ ਲੋਕਾਂ ਜਿਹੜੇ ਉਹਨਾਂ ਨੇ ਅੱਜ ਆਤੰਕਵਾਦ ਨੂੰ ਪ੍ਰਫੁੱਲਤ ਕਰਦੇ ਆ ਰਹੇ ਸੀ, ਜਿਨ੍ਹਾਂ ਦੇ ਇੰਨੇ ਹੌਸਲੇ ਬੁਲੰਦ ਸੀ ਕਿ ਉਹ ਹਿੰਦੁਸਤਾਨ ਦੇ ਵਿੱਚ ਆ ਕੇ ਇੱਥੇ ਬੜੇ ਖੁੱਲ੍ਹੇਆਮ ਆਉਂਦੇ ਸੀ, ਕਿਸੇ ਦਾ ਵੀ ਕਤਲ ਕਰਕੇ ਜਾਂਦੇ ਸੀ। ਅੱਜ ਉਹਨਾਂ ਨੂੰ ਪਤਾ ਲੱਗ ਗਿਆ ਕਿ ਹਿੰਦੁਸਤਾਨ ਹੁਣ ਚੁੱਪ ਰਹਿਣ ਵਾਲਾ ਨਹੀਂ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਮਾਰੇਗਾ, ਉਹਨਾਂ ਦੇ ਘਰ ਦੇ ਵਿੱਚ ਵੜ ਕੇ ਮਾਰੇਗਾ। ਪਹਿਲਾਂ ਵੀ ਸਰਜੀਕਲ ਸਟ੍ਰਾਈਕ ਕੀਤੀ ਗਈ, ਲੇਕਿਨ ਅੱਜ ਦੇ ਸਟ੍ਰਾਈਕ ਤੋਂ ਬਾਅਦ ਹੁਣ ਪਾਕਿਸਤਾਨ ਨੂੰ ਇਸ ਗੱਲ ਦੀ ਸਮਝ ਆ ਚੁੱਕੀ ਹੈ ਕਿ ਇਸ ਸੋਚ ਨੂੰ ਉਹ ਖੁਦ ਨੇਸਤਨਾਬੂਦ ਕਰ ਦੇਣ, ਜਿਹਦੇ ਨਾਲ ਕਿ ਉਹ ਉਹਨਾਂ ਦੀ ਆਪਣੀ ਇਕੋਨਮੀ ਦੇ ਵੱਲ ਧਿਆਨ ਦੇਣ, ਆਪਣੇ ਉੱਥੇ ਨੌਜਵਾਨਾਂ ਵੱਲ ਧਿਆਨ ਦੇਣ। ਕਿ ਲੜਨ ਦੀ ਉਹਨਾਂ ਵਿੱਚ ਸ਼ਮਤਾ ਨਹੀਂ ਹੈ। ਉਹਨਾਂ ਕੋਲ ਜਿਹੜੇ 155 mm ਦੇ ਜਿਹੜੇ ਗੋਲੇ ਸੀ, 122 mm ਦੇ ਜਿਹੜੇ ਰਾਕਟ ਸੀ, ਉਹ ਸਾਰੇ ਯੂਕਰੇਨ ਨੂੰ ਵੇਚ ਬੈਠੇ ਆ ਪੈਸੇ ਵਾਸਤੇ। ਪੈਸੇ ਇਕੱਠੇ ਕਰਨ ਵਾਸਤੇ ਉਹ ਦਰ-ਦਰ ਭਟਕ ਰਹੇ ਨੇ। ਆਰਥਿਕ ਉਹਨਾਂ ਦੀ ਜਿਹੜੀ ਇਕੋਨਮੀ ਉਹ ਸਟੇਬਲ ਨਹੀਂ। ਅੱਜ ਉਹਨਾਂ ਕੋਲ ਇੰਨੇ ਪੈਸੇ ਨਹੀਂ ਹੈ ਕਿ ਉਹ ਇਹ ਗੋਲੇ ਬਣਾ ਸਕਣ। ਤੇ ਫਿਰ ਇਸ ਕਰਕੇ ਹਿੰਦੁਸਤਾਨ ਨਾਲ ਲੜਾਈ ਕਰਨਾ ਤੇ ਵੈਸੇ ਵੀ ਉਹਨਾਂ ਦੇ ਕਿਸੇ ਵੀ ਤਰੀਕੇ ਨਾਲ ਅਫੋਰਡ ਨਹੀਂ ਕਰ ਸਕਦੇ। ਅੱਜ ਲੜਨ ਆ ਜਾਣ ਤੇ 4 ਦਿਨ ਉਹ ਲੜ ਨਹੀਂ ਸਕਦੇ। ਤੇ ਇਸ ਕਰਕੇ ਮੈਂ ਪਾਕਿਸਤਾਨ ਨੂੰ ਤੇ ਇਹੀ ਮੈਸੇਜ ਦਊਂਗਾ ਵੀ ਆਪਣੀ ਸੋਚ ਨੂੰ ਅੰਕੁਸ਼ ਲਗਾਉਣ ਤੇ ਹਿੰਦੁਸਤਾਨ ਦੇ ਨਾਲ ਇਹੋ ਜਿਹੀ ਓਛੀ ਹਰਕਤਾਂ ਕਰਨ ਨਾਲੋਂ ਚੰਗਾ ਹੈ ਕਿ ਉਹ ਆਪਣੀ ਆਪਣੀ ਇਕੋਨਮੀ ਨੂੰ ਸੰਭਾਲਣ, ਆਪਣੇ ਦੇਸ਼ ਨੂੰ ਸੰਭਾਲਣ।
सर, अटारी वाघा बॉर्डर पर कैसा माहौल है?
ਜੀ, ਇਹ ਬੜਾ ਵਧੀਆ ਮਾਹੌਲ ਹੈ ਜੀ। ਤੁਸੀਂ ਦੇਖ ਰਹੇ ਹੋ, ਸਾਰੀ ਦੁਕਾਨਾਂ ਖੁੱਲੀਆਂ ਨੇ, ਲੋਕੀ ਤੇ ਆ ਜਾ ਰਹੇ ਨੇ, ਇੱਥੇ ਪਰਿਵਹਨ ਚੱਲ ਰਹੇ ਨੇ, ਸਾਰੀ ਦੁਕਾਨਾਂ, ਲੋਕੀ ਆਪਣੇ ਜਿਹੜੇ ਨਾਰਮਲ ਤਰੀਕੇ ਨਾਲ ਕੰਮ ਕਰ ਰਹੇ ਨੇ। ਹਿੰਦੁਸਤਾਨ ਦੇ ਵਿੱਚ ਇਹੋ ਜਿਹਾ ਕੋਈ ਨਾ ਕੋਈ ਡਰ ਦਾ ਮਾਹੌਲ ਤੁਸੀਂ ਵੇਖ ਰਹੇ ਹੋ, ਕਿਸੇ ਵੀ ਕੋਈ ਨਜ਼ਰ ਨਹੀਂ ਆ ਰਿਹਾ। ਲੋਕੀ ਆਪਣੀ ਨਾਰਮਲ ਜ਼ਿੰਦਗੀ ਨੂੰ ਜੀ ਰਹੇ ਨੇ ਤੇ ਮਾਹੌਲ ਦੇ ਵਿੱਚ ਅਗਰ ਦੇਖੋ ਤੇ ਸਾਰੇ ਬੜੇ ਖੁਸ਼ ਨੇ, ਇਸ ਫੈਸਲੇ ਨਾਲ ਬੜਾ ਖੁਸ਼ ਨੇ, ਬੜਾ ਸਵਾਗਤ ਕਰ ਰਹੇ ਨੇ। ਤੇ ਮੈਂ ਕਹੂੰਗਾ ਕਿ ਇਹ ਜਿਹੜਾ ਉਹਨਾਂ ਨੇ ਸਟ੍ਰਾਈਕ ਕੀਤਾ ਹੈ ਤੇ ਇਹਦੇ ਵਿੱਚ ਜੋ ਕਸਰ ਵਿੱਚ ਰਹਿ ਗਈ ਹੋਵੇ ਤੇ ਆਉਣ ਵਾਲੇ ਦਿਨਾਂ 'ਚ ਉਹ ਵੀ ਕਰ ਦਿੱਤੀ ਜਾਵੇ।
पवन शर्मा जी।
पवन जी, क्या कहना चाहेंगे, जो भारत ने एयर स्ट्राइक की है पाकिस्तान के नौ ठिकानों पर, आतंकवादियों पर, क्या कहेंगे?
सबसे पहले तो मैं जय भारत और भारत माता की जय कहूँगा और पाकिस्तान के ऐसे मंसूबे जो कि बहुत नापाक थे, उनको ध्वस्त करने के लिए जो इंडियन सिक्योरिटी फोर्सेस ने, जल सेना, वायु सेना और थल सेना ने जो एक ऐसा स्ट्राइक्स किए हैं जिसके साथ पाकिस्तान में करीब 9 के करीब ऐसे सेक्टर्स हैं जिसको ध्वस्त कर दिया गया है। और मुजफ्फराबाद की लोकेशंस में दो अटैक, कोटली, गुलपुर, भिंबर, सियालकोट, चक अमरू, मुरीदके और बहावलपुर में जो अटैक्स किए गए हैं, उसके लिए मैं उनकी बहुत प्रसन्न महसूस कर रहा हूँ और बहुत श्लाघा कर रहा हूँ। और आप जैसे कि जानते हैं कि पाकिस्तान में टेरर कैंप्स चल रहे थे, मुरीदके में लश्कर तैयबा का जो ग्रुप है वो चल रहा था, हाफिज़ सईद उसको रन कर रहे थे। और उसके बाद जो बहावलपुर इन पाकिस्तान प्रोविंस में एक जैश ए मोहम्मद का ग्रुप चल रहा था जिसको लीड कर रहे थे मसूद अज़हर। सो इनके ठिकानों को ध्वस्त करना, इनके ऊपर एयर स्ट्राइक करना, भारत देश में पूरा खुशी का माहौल है। और पहलगाम में जो निर्दोष निहत्थे लोगों की जान ली थी आतंकवादियों ने, उसका बदले के स्वरूप में ये चीज़ को देखा जा रहा है। और इंडियन सिक्योरिटी फोर्सेस, भारत सरकार, इस बात का इनको श्रेय जाता है कि 14 दिनों के अंदर अंदर ही इन लोगों के टेरर ग्रुप्स को, इन लोगों की लोकेशन को आइडेंटिफाई करके उनको रात 1 बजकर 44 मिनट पर उन पर अटैक करके उन लोगों को ध्वस्त कर दिया है, मार मुकाया गया है। इसमें भारत के ऊपर पूरे भारत में खुशी की लहर है। और जो पूरा बॉर्डर एरिया है, बॉर्डर स्टेट्स हैं, जहां आज मॉक ड्रिल भी होनी थी, होगी भी, और वहाँ पर पूरे भारतीय लोग, बॉर्डर एरियाज़ के लोग, खास करके गुरु नगरी अमृतसर के लोग सरकार को पूरा समर्थन दे रहे हैं और ऐसा संदेश दे रहे हैं कि सभी लोग भारतीय सेना के साथ हैं, सभी लोग भारतीय सिक्योरिटी फोर्सेस के साथ हैं। कभी भी किसी तरह की भी ज़रूरत और जंग के हालात बनेंगे तो पूरे बॉर्डर एरिया के लोग कभी भी देश से पीछे नहीं हटेंगे।